ਕੀ ਨਾਮ ਹੈ ਤੁਹਾਡਾ ਮੇਜਰ ਸਿੰਘ ਜੀ ਮੇਜਰ ਸਿੰਘ ਕੱਲ ਜਮਹਾਰਾ ਲੈ ਦੇ ਕੇ ਚੁੰਨੀ ਦੇ ਵਿੱਚ ਡੈਥ ਹੋਈ ਆ ਉਹ ਲੱਗਦੇ ਸੀਗੇ ਕੀ ਨਾਮ ਸੀ ਉਹਦਾ ਕਿਵੇਂ ਜਿਹੜਾ ਹਸ ਬੇਟਾ ਦੀ ਜੀ ਮੇਰਾ ਕੀ ਨਾਮ ਵੀਰ ਦਿਵਿੰਦਰ ਜੀ ਕੀ ਗੱਲ ਹੋਈ ਸੀ ਜੀ ਜੀ ਤਰੀਕਾ ਇਹ ਤਿੰਮੇਰ ਯਾਦ ਨੇ ਤਰੀਕ ਤਾ ਉਦੈ ਇਹ ਚ ਰਹਿ ਗਿਆ ਚਲਾ ਗਿਆ ਜਦੋਂ ਅਸੀਂ ਦੇਖਿਆ ਵੀ ਚਲ ਕਿਸੇ ਯਾਰ ਮਿੱਤਰ ਨਾਲ ਗਿਆ ਹੋਊਗਾ ਚਨ ਆ ਜੂਗਾ ਅਸੀਂ ਦੇਖਿਆ ਵੀ ਚਲ ਆ ਜੂਗਾ ਉਹ ਆਇਆ ਨਹੀਂ ਫਿਰ ਉਹ ਦੁਬਾਰਾ ਸਾਨੂੰ ਕਿਸੇ ਮੈਂ ਸਵੇਰੇ ਉੱਥੇ ਦੇਖਣ ਗਿਆ ਜੀ ਫਿਰ ਉੱਥੇ ਪਿਆ ਐ ਟੇਡਾ ਪਿਆ ਤੀ ਜੀ ਆਏ ਹੱਥ ਸਿਰੰਜੇ ਫੜ ਕੇ ਆਈਂ ਦਾ ਬਤਾਤਾ ਵੀ ਇਹ ਟੀਕਾ ਲਾ ਕੇ ਮਰਿਆ ਜੀ ਇਹ ਮਾਰਿਆ ਜੀ ਕਿਸ ਨੇ ਖੈ ਭਾਜੀ ਜੀ ਮੇਰੀ ਕਿਸੇ ਨੇ ਖੈ ਭਾਜੀ ਰੀਤੀ ਕੋਈ ਸਿਰੰਜ ਲਾਉਂਦਾ ਸੀ ਪਹਿਲਾਂ ਨਾ ਜੀ ਪੋਰਾ ਵੀ ਨਹੀਂ ਸੀ ਸ਼ਰਾਬ ਜ਼ਰੂਰ ਪੀਂਦਾ ਸੀ ਜੀ ਸ਼ਰਾਬ ਕਰਦਾ ਸੀ ਹਾਂ ਜੀ ਉਹ ਵੀ ਤੀਏ ਚੌਥੇ ਦਿਨ ਪੀਂਦਾ ਸੀ ਜੀ ਕੀ ਲੱਗਦਾ ਕੀ ਹੈ ਕਿਵੇਂ ਮਾਰਿਆ ਹੋ ਸਕਦਾ ਮਾਰਿਆ ਜੀ ਕਿਸ ਨੇ ਕਰਕੇ ਕਿਸ ਤਰ੍ਹਾਂ ਹੀ ਮੰਗ ਕਰਦਾ ਸੀ ਹਾਂ ਜੀ ਮੰਗ ਕਿਸ ਤਰ੍ਹਾਂ ਦੀ ਕਰਦੇ ਅਸੀਂ ਤਾਂ ਇਹ ਕਹਿੰਦੇ ਜੀ ਇਹ ਆਪਣਾ ਜਿਹੜੀ ਫੋਰਸ ਹੈ ਇਹ ਨਿصاف ਕਰੇ ਹਾਂ ਪੁਲਿਸ ਨੇ ਸਾਥ ਦਿੱਤਾ ਤੁਹਾਡਾ ਹਾਂ ਜੀ ਹਾਂ ਜੱਜ ਕੇ ਜਿੱਤਾਂ ਜੀ ਕੀ ਨਾਮ ਹੈ ਕੁਲਵਿੰਦਰ ਸਿੰਘ ਜੀ ਕੁਲਵਿੰਦਰ ਸਿੰਘ ਜੀ ਦੀ ਡੈਥ ਹੋਈ ਕੀ ਲੱਗਦਾ ਹੈ ਤੁਹਾਡੇ ਕੀ ਗੱਲਬਾਤ ਹੋਈ ਹੈ ਸਾਰੀ ਪਰਾਸੀ ਜੀ ਮੇਰਾ ਛੋਟਾ ਵੀਰ ਦਵਿੰਦਰ ਸਿੰਘ 17 ਤਰੀਕ ਨੂੰ ਗਾਇਬ ਹੋ ਗਿਆ ਸੀਗਾ 19 ਨੂੰ ਸਾਨੂੰ ਡੈੱਡ ਬਾਡੀ ਮਿਲਿਆ ਆਪਣਾ ਆਪਣਾ ਸੈਂਟਰ ਚੋਂ ਹੀ ਤੇ ਸਾਨੂੰ ਤਾਂ ਇਹ ਮੰਗ ਆਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਅਸੀਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਾਂ ਜਦੋਂ ਡੈੱਡ ਬਡੀ ਮਿਲੀ ਉਸ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਹੱਥੀ ਕੋਸ ਹੈਗੇ ਸੀ ਉਦੋਂ ਮੈਂ ਤਾਂ ਹੀ ਬਾਹਰ ਸੀਗਾ ਮੈਂ ਤਾਂ ਉਦੋਂ ਬਾਅਦ ਆਇਆ ਸੀ ਮੈਂ ਖਨੌਰੀ ਕੰਮ ਕਰਦਾ ਜੀ ਮਖਨੌਰੀ ਸੀਗਾ ਜੀ ਤਾਂ ਕਰਕੇ ਮੈਂ ਤਾਂ ਮੈਂ 10 ਵਜੇ ਸੀ ਪਰ ਸੋਸ਼ਲ ਮੀਡੀਆ ਤੇ ਗੱਲਾਂ ਹੋ ਰਹੀਆਂ ਵੀ ਐਦਾਂ ਕਰਕੇ ਨਸ਼ੇ ਨਾਲ ਮਰਿਆ ਉਹਦਾ ਨਾ ਜੀ ਨਾ ਨਸ਼ਾ ਨੁਸ਼ਾ ਇਹ ਉਹ ਦਾਰੂ ਜ਼ਰੂਰ ਪੀਂਦਾ ਸੀ ਹੋਰ ਕੁਝ ਕੋਈ ਗੱਲ ਤਾਂ ਫਾਵਾ ਡਾਈਆਂ ਜਾ ਰਹੀਆਂ ਨੇ ਕੀ ਲੱਗਦਾ ਫਿਰ ਕਿਸੇ ਨੇ ਮਾਰਿਆ ਜਾਂ ਕੀ ਗਲਵਾਤ ਹੈਗੀ ਹਾਂਜੀ ਸਾਨੂੰ ਲੱਗਦਾ ਵੀ ਕਿਸੇ ਨੇ ਆਪਣਾ ਇਹਦਾ ਕੋਈ ਬਾਰਦਾਤ ਕਰੀ ਇਹ ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਨਤ ਆ ਤੁਸੀਂ ਤਾਂ ਇੱਕ ਹੀ ਪ੍ਰਸ਼ਾਸਨ ਪ੍ਰੋਸ ਨੂੰ ਕਹਿੰਗਾ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਅਹ ਸੜਿਕ ਡੈਡ ਬੜੀ ਮਿਲੀ ਹੈਗੀ ਆ ਰਾਮਪੁਰਾ ਜਵਾਰ ਵਾਲਾ ਤੇ ਕੀ ਮਾਮਲਾ ਸੀ ਕਹਲ ਸਾਨੂੰ ਬਤਲਾਵ ਮਿਲੀ ਸੀ ਜੀ ਵੀਰ ਦਵਿੰਦਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਰਾਮਪੁਰਾ ਜਵਾਰ ਵਾਲਾ ਵੀ ਉਹ ਜਿਹੜੀ ਡੈਡ ਬਾਡੀ ਹੈ ਮਨਰੇਗਾ ਪਵੰਦੇ ਵਿੱਚ ਪਈ ਹੈ ਤੇ ਅਸੀਂ ਇੱਥੇ ਆਏ ਸੀਗੇ ਇਹਨਾਂ ਦੇ ਫਾਦਰ ਦੀ ਸਟੇਟਮੈਂਟ ਲਿਖੀ ਹੈ ਸਟੇਟਮੈਂਟ ਲਿਖ ਕੇ ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕਰਤੀ ਹੈ ਤੇ ਉਹਦੇ ਸਵੰਚ ਪੋਸਟਮार्टम ਕਰਵਾ ਕੇ ਤੇ ਅਗਲੀ ਕਾਰਵਾਈ ਅਮਰੂਚ ਜਾਂਦੀ ਜਾਂਦੀ ਹੈ ਜੋ ਵੀ ਅਸਲ ਦੋਸ਼ੀ ਹੋਣਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਬਣਦੀ ਕਾਰਵਾਈ ਪਹਿਲਾਂ ਹੀ ਇਸ ਵੀਰ ਦਰਜ ਕਰਾਇਆ ਹੈ। ਬਿਆਨਾਂ ਦੇ ਵਿੱਚ ਕੀ ਦਰਜ ਕਰਾਇਆ ਕਿਉਂਕਿ ਇਹ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ ਫੋਟੋ ਜਦਾਂ ਕਰਤੇ ਨੇ ਇਸੇ ਕਰਨੇ ਜਾ ਰਿਹਾ ਹੈਗਾ ਲੜਕੀ ਦਾ ਘਰ ਦੀ ਹੋਈ ਹੈ। ਬਿਆਨਾਂ ਦੇ ਵਿੱਚ ਦਰਜ ਕਰਾਇਆ ਹੈ ਵੀ ਜਿਹੜਾ ਲੜਕਾ ਸੀ ਇਹਨਾਂ ਦਾ ਉਹ ਪਹਿਲਾਂ ਕਿਸੇ ਲੜਾਈ ਝਗੜੇ ਦੇ ਕੇਸ ਵਿੱਚ 1.5 ਸਾਲ ਜੇਲ੍ਹ 'ਚ ਰਹਿ ਕੇ ਹੁਣ ਤਿੰਨ ਚਾਰ ਮਹੀਨੇ ਤੋਂ ਬਾਹਰ ਆਇਆ ਹੋਇਆ ਸੀਗਾ ਤੇ ਉਸ ਕਰਕੇ ਥੋੜਾ ਸ਼ਰਾਬ ਪੀਣ ਦਾ ਆਦੀ ਬਣ ਚੁੱਕਿਆ ਸੀਗਾ ਤੇ 17 ਤਰੀਕ ਨੂੰ ਉਹ ਘਰੋਂ ਚਲੇ ਗਿਆ। ਤੇ ਉਹਦੀ 19 ਤਰੀਕ ਨੂੰ ਜਿਹੜੀ ਡੈੱਡ ਬੋਡੀ ਬਾਰੇ ਇਹਨਾਂ ਨੂੰ ਪਤਾ ਮਿਲਿਆ ਤੇ ਸਾਨੂੰ ਨਾਲ ਜਿਹਨਾਂ ਨੇ ਇਹ ਇਤਲਾਹ ਦਿੱਤੀ ਹੈ ਅਸੀਂ ਫੌਰੀ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ ਜੋ ਵੀ ਅਸਲ ਦੋਸ਼ੀ ਹੋਣਗੇ ਉਹਨਾਂ ਨੂੰ ਜਲਦੀ ਹੀ ਸਲਾਖਾਂ ਦੇ ਅੰਦਰ ਭੇਜਿਆ ਜਾ